ਲਓ ਜੀ, ਅੱਜ ਤੁਹਾਨੂੰ ਲੈ ਕੇ ਚੱਲਦੇ ਹਾਂ ਸਰਸ ਮੇਲਾ ਯੂਨੀਵਰਸਿਟੀ।
ਹਾਂ ਵੀ, ਹੋ ਗਈ ਐਂਟਰੀ। ਚਲੋ ਹੈਲੋ, ਮੇਰੀ ਬਣਾਈ। ਹਾਂ ਵੀ, ਕੀ ਦੇਖਣ ਲੱਗੇ ਹੋ? ਇਹ ਅਸੀਂ ਦੇਖਦੇ ਹੁੰਦੇ ਛੋਟੇ ਹੁੰਦੇ। ਆਇਆ ਜੋ ਤੂੰ ਵੀ ਆਇਆ।
ਇਹਦੇ ਵਿੱਚ ਫਿਲਮਾਂ ਤੁਸੀਂ ਵੀ ਬਹੁਤ ਦੇਖੀਆਂ ਹੋਣੀਆਂ ਜੇ ਤੁਸੀਂ ਨਾਈਨਟੀ ਜਾਂ ਏਟੀ ਦੇ ਬੋਰਨ ਹੋ, ਪਰ ਅੱਜ ਕੱਲ੍ਹ ਦੇ ਬੱਚਿਆਂ ਨੂੰ ਨਹੀਂ ਇਹਦੇ ਬਾਰੇ ਪਤਾ, ਤਾਂ ਕਰਕੇ ਮੈਂ ਕਿਹਾ ਦਿਖਾਉਣਾ ਚਾਹੀਦਾ, ਜ਼ਰੂਰੀ ਆ। ਅਤੇ ਬੱਚਿਆਂ ਨੇ ਵੀ ਖੂਬ ਇੰਜੋਏ ਕੀਤਾ ਮੇਲੇ 'ਤੇ। ਉਸ ਤੋਂ ਬਾਅਦ ਮੈਂ ਕਿਹਾ ਚਲ ਮੈਂ ਵੀ ਦੇਖਾਂ, ਬਹੁਤ ਟਾਈਮ ਹੋ ਗਿਆ ਸੀ ਦੇਖੇ ਨੂੰ, ਪਰ ਆਪਾਂ ਵੀ ਇੰਜੋਏ ਕੀਤਾ ਪੂਰਾ।
ਇਹ ਪਤਾ ਕਿਹੜਾ ਕਲਚਰ ਆ? ਕਿੱਥੋਂ ਦਾ? ਰਾਜਸਥਾਨ ਦਾ। ਰਾਜਸਥਾਨ। ਓਏ ਨੂਰ, ਆ ਮੇਲੇ ਚ ਆਇਆ ਸੀ, ਮੇਲੇ ਚ ਘੁੰਮੀ ਘੁੰਮੀ ਕਰਨ। ਉਹ ਕਿੱਥੇ ਆਈ ਆ ਮੇਲੇ ਚ? ਪਾਪੜ ਖਾਂਦੀ? ਖਾਲਾ ਖਾਲਾ, ਕਾਕੂ ਨੂੰ ਵੀ ਖਵਾ ਦੇ। ਓਏ
ਲਓ ਜੀ, ਬੱਚੇ ਤਾਂ ਚੱਲੇ ਚੰਡੋਲ ਤੇ ਝੂਟੇ ਲੈਣ।
Best of luck.
ਲਓ ਜੀ, ਜਸਨੂਰ ਵੀ ਬਹਿ ਗਿਆ ਐਰੋਪਲੇਨ 'ਤੇ ਮਸਤੀ ਦੇ ਮੂਡ 'ਚ ਇੰਜੋਏ ਕਰਦਾ ਹੋਇਆ, ਪਰ ਡਰ ਵੀ ਰਿਹਾ, ਤਾਂ ਕਰਕੇ ਛੱਡ ਨਹੀਂ ਰਿਹਾ ਜਮਾਂ ਹੀ ਹੱਥ। ਅਸੀਂ ਬੋਲੀ ਜਾਂਦੇ ਹਾਂ ਬਾਏ ਹਾਏ, ਕੁਛ ਨਹੀਂ ਰਿਸਪੋਂਸ, ਬਸ ਇੰਜੋਏ ਕਰ ਰਿਹਾ ਆਪਣਾ।
ਕੀ ਲੈਣਾ? ਇਹ ਹੈ ਕੀ ਆ? ਸੰਦੂਕ ਆ ਇਹ। ਚੱਲ ਅੱਗੇ ਆ ਜਾਓ।
ਇਸ ਮੇਲੇ 'ਤੇ ਪੰਜਾਬੀ ਕਲਚਰ ਰਿਲੇਟਡ ਬਹੁਤ ਸਟਾਲ ਲੱਗੇ ਹੋਏ ਸੀ।
ਕੀ ਲੈਣਾ ਵਾ?
मैं बेबस कर डालूंगा, अमीर लोगों को गुलाम बना डालूंगा। आओ मेरे आका, तुमने कैसे याद किया? गुलफाम जिंद, गुलफाम जिन, हुक्म का ताबेदार।
ਇਹ ਕਿਵੇਂ ਹੋ ਸਕਦਾ ਜਿੱਥੇ ਪੰਜਾਬੀ ਹੋਣ ਤੇ ਉੱਥੇ ਭੰਗੜਾ ਨਾ ਹੋਵੇ? ਤੇ ਅਸੀਂ ਫੁੱਲ ਮਸਤੀ ਕੀਤੀ ਉੱਥੇ ਭੰਗੜਾ ਪਾ ਕੇ, ਨਾਲ ਹੋਰ ਵੀ ਪੰਜਾਬੀ ਵੀ ਨਚਾਏ ਤੇ ਰਾਜਸਥਾਨੀ ਵੀ।
ਚਲੀਏ ਅਬੂ ਘਰੇ। ਵਧੀਆ ਹੋ ਗਿਆ ਮੇਲਾ ਹੈ, ਵਧੀਆ ਸੀ, ਮਜ਼ਾ ਆਇਆ। ਓ ਵੈਰੀ ਗੁੱਡ।
ਮੇਰੇ ਕੋਲ।
ਦੇ ਸੌ ਰੁਪਏ।